ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਮਿਲਿਆ ਫੇਰ ਨਾ ਪਵੈ, ਜਨਮ ਮਰਨ ਦੁਖ ਜਾਏ। ਪੂਰੈ ਸ਼ਬਦ ਸਭ ਸੋਝੀ ਹੋਈ, ਹਰ ਨਾਮੈ ਰਹੈ ਸਮਾਇ।
ਜਨਮ ਮਰਨ ਦੁੱਖ ਜਾਏ, ਦੁੱਖ ਤੇ ਠਮਕ ਲੱਗੇਗੀ। ਸਤਿਗੁਰ ਮਿਲਿਆ ਫੇਰ ਨਾ ਪਵੈ, ਜਨਮ ਮਰਨ ਦੁੱਖ ਜਾਏ।
ਸਤਿਗੁਰ ਮਿਲਿਆ ਫੇਰ ਨਾ ਪਵੈ, ਜਨਮ ਮਰਨ ਦੁਖ ਜਾਏ। ਪੂਰੈ ਸ਼ਬਦ ਸਭ ਸੋਝੀ ਹੋਈ, ਹਰ ਨਾਮੈ ਰਹੈ ਸਮਾਇ। ਮਨ ਮੇਰੇ ਸਤਿਗੁਰ ਸਿਉ ਚਿਤ ਲਾਏ, ਨਿਰਮਲ ਨਾਮ ਸਦ ਨਵਤਨੋ।
ਸਾਧ ਉਚਾਰਨ ਕਰਨਾ ਪੋਲਾ, ਸਦ ਨਹੀਂ ਕਹਿ ਦੇਣਾ ਸਦ।
ਨਿਰਮਲ ਨਾਮ ਸਾਦ ਨਵਤਨੋ, ਆਪ ਵਸੈ ਮਨ ਆਏ।
ਇਹ ਵੀ ਮੰਨਿਆਏ ਨਹੀਂ ਕਹਿਣਾ, ਨਖੇਰ ਕੇ ਪੜਨਾ, ਆਪ ਵਸੈ ਮਨ ਆਏ।
ਰਹਾਉ। ਨਿਰਮਲ ਨਾਮ ਸਾਦ ਨਵਤਨੋ, ਆਪ ਵਸੈ ਮਨ ਆਏ। ਰਹਾਉ। ਹਰ ਜੀਉ ਰਾਖੋ ਆਪਣੀ ਸਰਣਾਈ।
ਆਪਣੀ ਪੱਪੇ ਦੇ ਔਂਕੜ ਹੈ, ਉਚਾਰਨ ਕਰਨਾ।
ਹਰ ਜੀਉ ਰਾਖੋ ਆਪਣੀ,
ਹਰ ਜੀਉ ਰਾਖੋ ਆਪਣੀ ਸਰਣਾਈ।
ਹਰ ਜੀਉ ਰਾਖੋ ਆਪਣੀ ਸਰਣਾਈ, ਜਿਉ ਰਾਖਹਿ ਤਿਉ ਰਹਿਣਾ। ਗੁਰ ਕੈ ਸ਼ਬਦ ਜੀਵਤ ਮਰੈ, ਗੁਰਮੁਖ ਭਵਜਲ ਤਰਣਾ।
ਗੁਰਮੁਖ ਭਵਜਲ ਤਰਣਾ।
ਵੱਡੇ ਭਾਗ ਨਾਉ ਪਾਈਐ, ਗੁਰਮਤਿ ਸ਼ਬਦ ਸੁਹਾਈ। ਆਪੇ ਮਨ ਵਸਿਆ ਪ੍ਰਭ ਕਰਤਾ, ਸਹਜੇ ਰਹਿਆ ਸਮਾਈ। ਇਕਨਾ ਮਨਮੁਖ ਸ਼ਬਦ ਨ ਭਾਵੈ।
ਮਨਮੁਖ ਸ਼ਬਦ ਨਹੀਂ ਕਹਿਣਾ, ਇਕਨਾ ਮਨਮੁਖ ਸ਼ਬਦ ਨਾ ਭਾਵੈ।
ਇਕਨਾ ਮਨਮੁਖ ਸ਼ਬਦ ਨ ਭਾਵੈ, ਬੰਧਨ ਬੰਧ ਪਵਾਇਆ। ਲੱਖ 84 ਫਿਰ ਫਿਰ ਆਵੈ, ਬਿਰਥਾ ਜਨਮ ਬਿਰਥਾ ਜਨਮ ਗਵਾਇਆ। ਭਗਤਾ ਮਨ ਆਨੰਦ ਹੈ ਸੱਚ,
ਭਗਤਾ ਮਨ ਆਨੰਦ ਹੈ।
ਭਗਤਾ ਮਨ ਆਨੰਦ ਹੈ, ਸੱਚੈ ਸ਼ਬਦ ਰੰਗ ਰਾਤੇ। ਅਨਦਿਨ ਗੁਣ ਗਾਵੈ ਸਾਧ ਨਿਰਮਲ, ਸਹਜੇ ਨਾਮ ਸਮਾਤੇ। ਗੁਰਮੁਖ ਅੰਮ੍ਰਿਤ ਬਾਣੀ ਬੋਲੈ,
ਗੁਰਮੁਖ ਅੰਮ੍ਰਿਤ ਬਾਣੀ ਬੋਲੈ।
ਗੁਰਮੁਖ ਅੰਮ੍ਰਿਤ ਬਾਣੀ ਬੋਲੈ, ਸਭ ਆਤਮ ਰਾਮ ਪਛਾਣੀ।
ਆਤਮ ਰਾਮ ਜਿਹੜਾ ਪਾਠ ਹੈ ਇਹ ਸੰਬੰਧਕ ਹੈ, ਸਭ ਆਤਮ ਰਾਮ ਪਛਾਣੀ।
ਗੁਰਮੁਖ ਅੰਮ੍ਰਿਤ ਬਾਣੀ।
ਗੁਰਮੁਖ ਤੇ ਯਮਕ ਲਾ।
ਗੁਰਮੁਖ ਅੰਮ੍ਰਿਤ ਬਾਣੀ ਬੋਲਹਿ, ਸਭ ਆਤਮ ਰਾਮ ਪਛਾਣੀ। ਏਕੋ ਸੇਵਨ ਏਕ ਅਰਾਧਹਿ, ਗੁਰਮੁਖ ਅਕਥ ਕਹਾਣੀ। ਸੱਚਾ ਸਾਹਿਬ ਸੇਵੀਐ, ਗੁਰਮੁਖ ਵਸੈ ਮਨ ਆਏ। ਸਦਾ ਰੰਗ ਰਾਤੇ ਸੱਚ ਸਿਓ, ਆਪਣੀ ਕਿਰਪਾ ਕਰੇ ਮਿਲਾਏ। ਆਪੇ ਕਰੇ ਕਰਾਏ ਆਪੇ।
ਆਪੇ ਕਰੇ ਕਰਾਏ ਆਪੇ।
ਆਪੇ ਕਰੇ ਕਰਾਏ ਆਪੇ, ਇਕਨਾ ਸੁਤਿਆ ਦੇ ਜਗਾਏ।
ਇੱਕ ਨਾ ਇੱਥੇ ਯਮਕ ਲੱਗ ਜੇਗੀ। ਸੁੱਤਿਆ ਦੇ ਜਗਾਏ।
ਆਪੇ ਕਰੇ ਕਰਾਏ ਆਪੇ, ਇਕਨਾ ਸੁਤਿਆ ਦੇ ਜਗਾਏ। ਆਪੇ ਮੇਲ ਮਿਲਾਏ ਦਾ, ਨਾਨਕ ਸ਼ਬਦ ਸਮਾਏ।
ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਸੇਵਿਐ ਮਨ ਨਿਰਮਲਾ, ਭਏ ਪਵਿੱਤ ਸਰੀਰ। ਮਨ ਆਨੰਦ ਸਦਾ ਸੁਖ ਪਾਇਆ, ਭੇਟਿਆ ਗਹਿਰ ਗੰਭੀਰ।
ਗਹਿਰ, ਇਹ ਹਾਹੇ ਦੀ ਸਿਆਰੀ ਉਚਾਰਨ ਕਰਨੀ ਹੈ। ਭੇਟਿਆ ਗਹਿਰ ਗੰਭੀਰ।
ਮਨ ਆਨੰਦ ਸਦਾ ਸੁਖ ਪਾਇਆ, ਭੇਟਿਆ ਗਹਿਰ ਗੰਭੀਰ। ਸੱਚੀ ਸੰਗਤ ਬੈਸਣਾ, ਸਚ ਨਾਮ ਮਨ ਧੀਰ। ਮਨ ਰੇ ਸਤਿਗੁਰ ਸੇਵ ਨਿਸੰਗ, ਸਤਿਗੁਰ ਸੇਵਿਐ ਹਰ ਮਨ ਵਸੈ, ਲੱਗੈ ਨ ਮੈਲ ਪਤੰਗ। ਰਹਾਉ। ਸੱਚੈ ਸ਼ਬਦ ਪਤ ਊਪਜੈ, ਸੱਚੇ ਸੱਚਾ ਨਾਉ। ਜਿਨੀ ਹਉਮੈ ਮਾਰ ਪਛਾਣਿਆ।
ਜਿਨੀ ਹਉਮੈ ਮਾਰ ਪਛਾਣਿਆ, ਮਾਰ ਤੇ ਠਮਕ ਲੱਗ ਜੇਗੀ ਜਿਨੀ ਤੇ ਯਮਕ।
ਹਉ ਤਿਨ ਬਲਹਾਰੈ ਜਾਉ।
ਜਿਨੀ ਹਉਮੈ ਮਾਰ ਪਛਾਣਿਆ, ਇੱਥੇ ਵਿਸਰਾਮ। ਹਉ ਤਿਨ ਬਲਿਹਾਰੈ ਜਾਉ।
ਜਿਨੀ ਹਉਮੈ ਮਾਰ ਪਛਾਣਿਆ, ਹਉ ਤਿਨ ਬਲਹਾਰੈ ਜਾਉ। ਮਨਮੁਖ ਸੱਚ ਨਾ ਜਾਣਨੀ।
ਹਾਂ, ਮਨਮੁਖ ਤੇ ਯਮਕ ਲਾ ਦੇਣੀ ਹੈ ਪਦ ਤੇ। ਮਨਮੁਖ ਸੱਚ ਨਾ ਜਾਣਨੀ, ਨਾਣਾ ਪਹਿਲਾਂ ਲਾ ਕੇ ਜਾਣ ਨੀ, ਜਾਣਨੀ।
ਮਨਮੁਖ ਸੱਚ ਨਾ ਜਾਣਨੀ, ਤਿਨ ਠੌਰ ਨਾ ਕਤਹੁ ਥਾਉ। ਸੱਚ ਖਾਣਾ
ਤਿਨ ਠੌਰ ਨ ਕਤਹੂ ਥਾਉ।
ਸੱਚ ਖਾਣਾ ਸੱਚ ਪਹਿਨਣਾ, ਸੱਚੇ ਹੀ ਵਿੱਚ ਵਾਸ। ਸਦਾ ਸੱਚਾ ਸਾਲਾਹਣਾ, ਸੱਚੈ ਸ਼ਬਦ ਨਿਵਾਸ। ਸਭ ਆਤਮ ਰਾਮ ਪਛਾਣਿਆ।
ਆਤਮ ਰਾਮ ਸੰਬੰਧਕ ਪਾਠ ਹੈ। ਸਭ ਆਤਮ ਰਾਮ ਪਛਾਣਿਆ।
ਗੁਰਮਤੀ ਨਿਜ ਘਰ ਵਾਸ। ਸੱਚ ਵੇਖਣ ਸੱਚ ਬੋਲਣਾ।
ਵੇਖਣ ਨਹੀਂ, ਵਾਵਾ ਉਚਾਰਨ ਕਰਨਾ ਹੈ। ਸੱਚ ਵੇਖਣ ਸੱਚ ਬੋਲਣਾ।
ਸੱਚ ਵੇਖਣ ਸੱਚ ਬੋਲਣਾ।
ਜਿਹੜਾ ਤੁਸੀਂ ਨਾ ਨਾਣਾ ਬੋਲਦੇ ਹੋ, ਉਹਨਾਂ ਨੂੰ ਸਾਇਲੈਂਟ ਕਰ ਰਹੇ ਹੋ। ਵੇਖਣ, ਵੇਖਣ ਨਹੀਂ ਕਹਿਣਾ, ਵੇਖਣ ਨਾਣਾ।
ਸੱਚ ਵੇਖਣ ਸੱਚ ਬੋਲਣਾ, ਤਨ ਮਨ ਸੱਚਾ ਹੋਇ। ਸੱਚੀ ਸਾਖੀ ਉਪਦੇਸ਼ ਸੱਚ, ਸੱਚੇ ਸੱਚੀ ਸੋਇ। ਜਿਨੀ ਸੱਚ ਵਸਾਰਿਆ।
ਇਹ ਜਿੰਨੀ ਹੈ, ਟਿੱਪੀ ਦੇ ਨਾਲ ਹੈ ਨਾ, ਇਹਦੇ ਹਲੰਤ ਨਹੀਂ ਹੈ। ਪਹਿਲਾਂ ਜਿਨੀ ਸੀ, ਹੁਣ ਇੱਥੇ ਟਿੱਪੀ ਆ ਗਈ, ਜਿੰਨੀ ਹੋ ਗਿਆ। ਜੇ ਇਹਦੇ ਹਲੰਤ ਵੀ ਹੁੰਦਾ ਫਿਰ ਹੁੰਦਾ ਸੀ ਜਿੰਨੀ, ਤੇ ਜੇ ਟਿੱਪੀ ਨਾ ਹੁੰਦੀ, ਹਲੰਤ ਨੰਨੇ ਦੇ ਹੁੰਦਾ, ਫਿਰ ਹੋਣਾ ਸੀ ਜਿਨੀ ਉਚਾਰਨ ਉਹਦਾ।
ਜਿਨੀ ਸੱਚ ਵਸਾਰਿਆ, ਸੇ ਦੁਖੀਏ ਚੱਲੇ ਰੋਇ। ਸਤਿਗੁਰ ਜਿਨੀ ਨਾ ਸੇਵਿਓ।
ਇਹ ਵੀ ਸਤਿਗੁਰ ਦੀ ਪਦ ਦੀ ਮਿਹਨਤ ਕਰਕੇ ਨਾ ਇਹਨੂੰ ਸਤਿਗੁਰ ਉਚਾਰਨ ਕਰਨਾ, ਸਤਿਗੁਰ ਨਹੀਂ ਕਹਿਣਾ।
ਸਤਿਗੁਰ ਜਿਨੀ ਨਾ ਸੇਵਿਓ, ਸੇ ਕਿਤ ਆਏ ਸੰਸਾਰ। ਜਮਦਰ ਬੱਧੇ ਮਾਰੀਐ, ਕੂਕ ਨ ਸੁਣੈ ਪੁਕਾਰ।
ਕੂਕ ਨਾ ਸੁਣੈ ਪੁਕਾਰ।
ਜਮਦਰ ਬੱਧੇ ਮਾਰੀਐ, ਕੂਕ ਨ ਸੁਣੈ ਪੁਕਾਰ। ਬਿਰਥਾ ਜਨਮ ਗਵਾਇਆ, ਮਰ ਜੰਮਹਿ ਵਾਰੋ ਵਾਰ। ਏਹ ਜਗ ਜਲਤਾ ਦੇਖ ਕੈ, ਭਜ ਪਏ ਸਤਿਗੁਰ ਸਰਣਾ।
ਇਹ ਭੱਜ ਪਏ ਸਤਿਗੁਰ ਸਰਣਾ, ਕਸ ਕੇ ਉਚਾਰਨ, ਭੱਜਣ ਦਾ ਵਾਚਕ ਹੈ, ਭੱਜ ਕੇ ਪੈ ਗਏ ਸਤਿਗੁਰ ਦੀ ਸ਼ਰਨ ਦੇ ਵਿੱਚ।
ਇਹੋ ਜਗ ਜਲਤਾ ਦੇਖ ਕੈ, ਭੱਜ ਪਏ ਸਤਿਗੁਰ ਸਰਣਾ। ਸਤਿਗੁਰ ਸੱਚ ਦੜਾਇਆ, ਸਦਾ ਸੱਚ ਸੰਜਮ ਰਹਿਣਾ। ਸਤਿਗੁਰ ਸੱਚਾ ਹੈ ਬੋਹਿਥਾ, ਸਤਿਗੁਰ ਸੱਚਾ ਹੈ ਬੋਹਿਥਾ, ਸਬਦੇ ਭਵਜਲ ਤਰਣਾ। ਲੱਖ 84 ਫਿਰਦੇ ਰਹੇ, ਬਿਨ ਸਤਿਗੁਰ ਮੁਕਤ ਨਾ ਹੋਈ। ਪੜ ਪੜ ਪੰਡਿਤ ਮੋਨੀ ਥੱਕੇ, ਦੂਜੈ ਭਾਇ ਪਤ ਖੋਈ। ਸਤਿਗੁਰ ਸ਼ਬਦ ਸੁਣਾਇਆ, ਬਿਨ ਸੱਚੇ ਅਵਰ ਨਾ ਕੋਈ। ਜੋ ਸੱਚੈ ਲਾਏ ਸੇ ਸੱਚ ਲੱਗੇ, ਨਿਤ ਸੱਚੀ ਕਾਰ ਕਰਨ। ਤਿਨਾ ਨਿਜ ਘਰ ਵਾਸਾ ਪਾਇਆ, ਸੱਚੈ ਮਹਿਲ ਰਹੰਨ। ਨਾਨਕ ਭਗਤ ਸੁਖੀਏ ਸਦਾ, ਸੱਚੈ ਨਾਮ ਰਚੰਨ।
ਸ੍ਰੀ ਰਾਗ ਮਹੱਲਾ ਪੰਜਵਾ। ਜਾ ਕਾ ਮੁਸਕਲ ਅਤ ਬਣੈ।
ਅਤ ਨਹੀਂ ਪੋਲਾ, ਆਤ ਬਣਾ।
ਜਾ ਕਾ ਮੁਸਕਲ ਅਤ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੇ ਭੱਜ ਖਲੇ। ਸਭੋ ਭੱਜੈ ਆਸਰਾ, ਚੂਕੈ ਚੁੱਕੈ ਸਭ ਅਸਰਾ। ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨ ਤੱਤੀ ਵਾਵ।
ਲੱਗੈ ਨਾ ਤੱਤੀ ਵਾਵ।
ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨ ਤੱਤੀ ਵਾਵ। ਸਾਹਿਬ ਨਿਤਾਣਿਆ ਕਾ ਤਾਣ।
ਸਾਹਿਬ ਨਿਤਾਣਿਆ ਕਾ ਤਾਣ, ਕਾ ਤਾਣ ਨਹੀਂ ਕਹਿਣਾ।
ਆਇ ਨ ਜਾਈ ਥਿਰ ਸਦਾ।
ਹਾਂ, ਆਇ ਨਾ ਜਾਈ, ਇੱਥੇ ਠਮਕ, ਥਿਰ ਸਦਾ।
ਗੁਰ ਸਬਦੀ ਸੱਚ ਜਾਣ। ਰਹਾਉ। ਜੇ ਕੋ ਹੋਵੈ ਦੁਬਲਾ।
ਹਾਂ, ਜੇ ਕੋ ਹੋਵੈ ਦੁਬਲਾ।
ਜੇ ਕੋ ਹੋਵੈ ਦੁਬਲਾ, ਨੰਗ ਭੁਖ ਕੀ ਪੀਰ। ਦਮੜਾ ਪੱਲਾ ਨਾ ਪਵੈ, ਨਾ ਕੋ ਦੇਵੈ ਧੀਰ।
ਇਹ ਵੀ ਨਾਕੋ ਨਹੀਂ ਕਹਿ ਦੇਣਾ, ਨਾ ਕੋ ਦੇਵੈ ਧੀਰ।
ਸਵਾਰਥ ਸੁਆਵ ਨਾ ਕੋ ਕਰੇ, ਨਾ ਕਿਛ ਹੋਵੈ ਕਾਜ। ਚਿਤ ਆਵੈ ਓਸ ਪਾਰ ਬ੍ਰਹਮ।
ਇਸ ਨੂੰ ਓਸ ਉਚਾਰਨ ਕਰਨਾ, ਉਸ ਨਹੀਂ ਕਹਿ ਦੇਣਾ। ਕੂੜਾ ਖੁੱਲੇ ਮੂੰਹ ਵਾਲਾ ਹੈ। ਚਿਤ ਆਵੈ ਓਸ ਪਾਰ ਬ੍ਰਹਮ।
ਚਿਤ ਆਵੈ ਓਸ ਪਾਰ ਬ੍ਰਹਮ, ਤਾ ਨਿਹਚਲ ਹੋਵੈ ਰਾਜ। ਜਾ ਕੋ ਚਿੰਤਾ ਬਹੁਤ ਬਹੁਤ, ਦੇਹੀ ਵਿਆਪੈ ਰੋਗ। ਗ੍ਰਹਿਸਤ
ਨਹੀਂ, ਗ੍ਰਿਸਤ ਹੈ, ਹਾਹਾ ਨਹੀਂ ਹੈਗਾ ਇਹਦੇ ਵਿੱਚ। ਗ੍ਰਿਸਤ ਕੁਟੰਬ ਪਲੇਟਿਆ, ਰਾਰੇ ਨੂੰ ਸਿਆਰੀ ਲੱਗ ਜੇਗੀ ਜਿਹੜੀ ਗੱਗੇ ਨੂੰ ਲੱਗੀ।
ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਗੌਣ ਕਰੇ ਚਹ ਕੁੰਟ ਕਾ, ਘੜੀ ਨ ਬੈਸਣ ਸੋਏ। ਚਿਤ ਆਵੈ ਓਸ ਪਾਰ ਬ੍ਰਹਮ, ਤਨ ਮਨ ਸੀਤਲ ਹੋਏ। ਕਾਮ ਕ੍ਰੋਧ ਮੋਹ ਵਸ ਕੀਆ।
ਇਹ ਉਚਾਰਨ ਕਰਨਾ, ਕਾਮ ਕ੍ਰੋਧ ਮੋਹ, ਇੱਥੇ ਠਮਕ ਲਾ ਦੇਣੀ, ਵਸ ਕੀਆ।
ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਨ ਲੋਭ ਪਿਆਰ। ਚਾਰੇ ਕਿਲਵਿਖ ਉਨ ਅਗ ਕੀਏ, ਹੋਆ ਅਸੁਰ ਸੰਘਾਰ।
ਇਹ ਅੱਗ ਨਹੀਂ ਕਹਿ ਜਾਣਾ, ਐੜਾ ਘੱਗਾ ਅਗ ਪਾਪਾਂ ਦਾ ਵਾਚਕ ਹੈ, ਤੇ ਉੱਨ ਨਹੀਂ ਕਹਿ ਜਾਣਾ, ਓਨ ਭੋਲਾ ਬੋਲਣਾ। ਚਾਰੇ ਕਿਲਵਿਖ ਓਨ ਅਗ ਕੀਏ, ਹੋਆ ਅਸੁਰ ਸੰਘਾਰ।
ਪੋਥੀ ਗੀਤ ਕਵਿਤ ਕਿਛ, ਕਦੇ ਨਾ ਕਰਨ ਧਰਿਆ।
ਇਹ ਕਵਿਤ ਹੀ ਉਚਾਰਨ ਕਰਨਾ, ਇਹਨੂੰ ਕਵਿਤ ਨਹੀਂ ਕਹਿ ਜਾਣਾ। ਪੋਥੀ ਗੀਤ ਕਵਿਤ ਕਿਛ, ਇੱਥੇ ਵਿਸਰਾਮ ਹੈ। ਕਦੇ ਨਾ ਕਰਨ ਧਰਿਆ, ਕਦੇ ਤੇ ਯਮਕ ਲੱਗਦੀ।
ਚਿਤ ਆਵੈ ਓਸ ਪਾਰ ਬ੍ਰਹਮ, ਤਾ ਨਿਮਖ ਸਿਮਰਤ ਤਰਿਆ।
ਸਾਸਤ ਸਿਮਰਿਤ ਵੇਦ ਚਾਰ।
ਹਾਂ, ਇਹ ਸਿਮਰਿਤ ਉਚਾਰਨ ਕਰਨਾ, ਇੱਥੇ ਟੇਪੀ ਆ ਗਈ ਹੈ। ਇੱਥੇ ਸਿਮਰਿਤ ਨਹੀਂ ਕਹਿਣਾ, ਸਿਮਰਿਤ, ਰਾਰੇ ਨੂੰ ਸਿਹਾਰੀ ਲਾ ਦੇਣੀ ਹੈ। ਸਾਸਤ ਸਿਮਰਿਤ ਵੇਦ ਚਾਰ, ਵੇਦ ਚਾਰ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ।
ਸਾਸਤ ਸਿਮਰਿਤ ਵੇਦ ਚਾਰ ਮੁਖਾਗਰ ਵਿਚਰੇ।
ਹਾਂ, ਵਿਚਰੇ ਪੋਲਾ ਹੀ ਉਚਾਰਨ ਕਰਨਾ, ਮੁਖਾਗਰ ਵਿਚਰੇ।
ਤਪੇ ਤਪੀਸਰ ਜੋਗੀਆ।
ਵਿਚਰੇ ਦਾ ਅਰਥ ਹੈ ਵਿਚਾਰ, ਵਿਚਾਰੇ। ਹਾਂ।
ਤਪੇ ਤਪੀਸਰ ਜੋਗੀਆ।
ਤਪੀਸਰ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਤਪੇ ਤਪੀਸਰ ਜੋਗੀਆ।
ਤਪੇ ਤਪੀਸਰ ਜੋਗੀਆ ਤੀਰਥ ਗਵਨ ਕਰੇ। ਖਟ ਕਰਮਾ ਤੇ ਦੁੱਗੁਣੇ ਪੂਜਾ ਕਰਤਾ ਨਾਇ।
ਹਾਂ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਖਟ ਕਰਮਾ ਤੇ ਦੁੱਗੁਣੇ, ਇਹ ਦੁੱਗੁਣੇ ਜਿਹੜਾ ਪਾਠ ਹੈ ਕਸ ਕੇ ਬੋਲਣਾ ਹੈ ਇਕੱਠਾ ਹੀ। ਖਟ ਕਰਮਾ ਤੇ ਦੁੱਗੁਣੇ ਪੂਜਾ ਕਰਤਾ ਨਾਏ, ਕਰਤਾ ਤੇ ਠਮਕ ਲਾ ਦੇਣੀ ਹੈ, ਪੂਜਾ ਕਰਤਾ ਨਾਏ ਭਾਰਾ ਉਚਾਰਨ ਕਰਨਾ ਹੈ।
ਖਟ ਕਰਮਾ ਤੇ ਦੁੱਗੁਣੇ ਪੂਜਾ ਕਰਤਾ ਨਾਇ। ਰੰਗ ਨ ਲੱਗੀ ਪਰ ਬ੍ਰਹਮ ਤਾ ਸਰਪਰ ਨਰਕੇ ਜਾਏ। ਰਾਜ ਮਿਲਕ ਸਿਕਦਾਰੀਆ।
ਇਹ ਮਿਲਕ ਕੱਕੇ ਨਾਲ ਉਚਾਰਨ ਕਰਨਾ, ਕਿਤੇ ਮਿਲਖ ਖੱਖੇ ਨਾਲ ਆਉਂਦਾ, ਇੱਥੇ ਕੱਕੇ ਨਾਲ ਬੋਲਣਾ ਹੈ। ਰਾਜ ਮਿਲਕ ਸਿਕਦਾਰੀਆ।
ਰਾਜ ਮਿਲਕ ਸਿਕਦਾਰੀਆ ਰਸ ਭੋਗਣ ਵਿਸਥਾਰ। ਬਾਗ ਸੁਹਾਵੇ ਸੋਹਣੇ ਚੱਲੈ ਹੁਕਮ ਅਫਾਰ। ਰੰਗ ਤਮਾਸੇ ਬਹੁ ਵਿਧੀ ਚਾਇ ਲਗ ਰਹਿਆ। ਚਿਤ ਨ ਆਇਓ ਪਰ ਬ੍ਰਹਮ ਤਾ ਸਰਪ ਕੀ ਜੂਨ ਗਿਆ। ਬਹੁਤ ਧਨਾੜ ਅਚਾਰਵੰਤ।
ਇਹ ਧਨਾੜ ਡੱਡਾ ਨਹੀਂ ਬੋਲਣਾ, ਬਹੁਤ ਧਨਾੜ ਅਚਾਰਵੰਤ।
ਬਹੁਤ ਧਨਾੜ ਅਚਾਰਵੰਤ ਸੋਭਾ ਨਿਰਮਲ ਰੀਤ।
ਹਾਂਜੀ, ਤਾ ਸਰਪ ਕੀ ਜੂਨ ਗਿਆ। ਹਾਂਜੀ, ਜੂਨ ਤੇ ਠਮਕ ਲੱਗੂਗੀ ਨਾ। ਚਿੱਤ ਨਾ ਆਇਓ ਪਾਰ ਬ੍ਰਹਮ ਤਾ ਸਰਪ ਕੀ ਜੂਨ ਗਿਆ।
ਚਿਤ ਨ ਆਇਓ ਪਾਰ ਬ੍ਰਹਮ ਤਾ ਸਰਪ ਕੀ ਜੂਨ ਗਿਆ। ਬਹੁਤ ਧਨਾੜ ਅਚਾਰਵੰਤ ਸੋਭਾ ਨਿਰਮਲ ਰੀਤ। ਮਾਤ ਪਿਤਾ ਸੁਤ ਭਾਈਆ ਸਾਜਨ ਸੰਗ ਪ੍ਰੀਤ।
ਸਾਜਨ ਸੰਗ ਪ੍ਰੀਤ।
ਮਾਤ ਪਿਤਾ ਸੁਤ ਭਾਈਆ ਸਾਜਨ ਸੰਗ ਪ੍ਰੀਤ। ਲਸਕਰ ਤਰਕਸ ਬੰਦ ਬੰਦ ਜੀਉ ਜੀਉ ਸਗਲੀ ਕੀਤ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਲਸਕਰ, ਲਸਕਰ ਤਰਕਸ ਬੰਦ ਬੰਦ, ਇੱਥੇ ਵਿਸਰਾਮ ਲਾਉਣਾ।
ਜੀਉ ਜੀਉ ਸਗਲੀ ਕੀਤ।
ਲਸਕਰ ਤਰਕਸ ਬੰਦ ਬੰਦ, ਜੀਉ ਜੀਉ ਸਗਲੀ ਕੀਤ।
ਹਾਂ, ਬਸ ਇਹ ਹੈ ਵੀ ਤਸਕਰ ਨਹੀਂ ਕਹਿ ਦੇਣਾ, ਆਮ ਤਸਕਰ ਕਹਿ ਜਾਂਦੇ, ਇਹਨੂੰ ਤਰਕਸ ਕਹਿਣਾ। ਤਰਕਸ ਦਾ ਅਰਥ ਹੁੰਦਾ ਪੱਥਾ ਤੇ ਤਸਕਰ ਦਾ ਅਰਥ ਹੁੰਦਾ ਚੋਰ।
ਲਸਕਰ ਤਰਕਸ ਬੰਦ ਬੰਦ, ਜੀਉ ਜੀਉ ਸਗਲੀ ਕੀਤ। ਚਿਤ ਨ ਆਇਓ ਪਾਰ ਬ੍ਰਹਮ, ਤਾ ਖੜ ਰਸਾਤਲ ਦੀਤ।
ਹਾਂ, ਇੱਥੇ ਖੜ ਪੋਲਾ ਬੋਲਣਾ, ਇੱਥੇ ਖੜ ਨਹੀਂ ਕਹਿ ਦੇਣਾ। ਖੜ ਕੇ ਲਜਾ ਕੇ, ਤਾ ਖੜ ਰਸਾਤਲ ਦੀਤ।
ਕਾਇਆ ਰੋਗ ਨ ਛਿਦਰ ਕਿਛ, ਨਾ ਕਿਛ ਕਾੜਾ ਸੋਗ। ਮਿਰਤ ਨ ਆਵੀ ਚਿੱਤ ਤਿਸ, ਅਹਨਿਸ ਭੋਗੈ ਭੋਗ। ਸਭ ਕਿਛ ਕੀਤੋਨ ਆਪਣਾ, ਜੀਅ ਨ ਸੰਕ ਧਰਿਆ।
ਹਾਂ, ਇਹਨੂੰ ਜੀ ਉਚਾਰਨ ਕਰਨਾ, ਜੱਜੇ ਦੀ ਬਿਹਾਰੀ ਵਧਾ ਕੇ ਈੜੀ ਤੇ ਵਾਜ ਛੱਡ ਦੇਣੀ ਹੈ, ਸਿਹਾਰੀ ਲੱਗ ਜੇਗੀ। ਸਭ ਕਿਛ ਕੀਤੋਨ ਆਪਣਾ, ਜੀ ਇੱਥੇ ਯਮਕ ਲਾ ਦੇਣੀ ਹੈ, ਨਾ ਸੰਕ ਧਰਿਆ।
ਚਿੱਤ ਨ ਆਇਓ ਪਾਰ ਬ੍ਰਹਮ, ਜਮ ਕੰਕਰ ਵਸ ਪਰਿਆ।
ਹਾਂ, ਜਮ ਕੰਕਰ ਵਸ ਪਰਿਆ।
ਕਿਰਪਾ ਕਰੇ ਜਿਸ ਪਾਰ ਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਵਧਾਈਐ, ਤਿਉ ਤਿਉ ਹਰ ਸਿਉ ਰੰਗ। ਦੁਹਾ ਸਿਰਿਆ ਕਾ ਖਸਮ ਆਪ।
ਦੋਹਾ ਨਹੀਂ ਬੋਲਣਾ ਇਹਨੂੰ, ਦੱਦੇ ਹੋੜਾ ਲਾ ਕੇ, ਦੱਦੇ ਔਂਕੜ ਹੈ, ਛੇਤੀ ਉਚਾਰਾਂਗੇ ਤਾਂ ਸ਼ੁੱਧ ਬੋਲਿਆ ਜਾਏਗਾ। ਦੁਹਾ, ਦੁਹਾ ਸਿਰਿਆ ਕਾ ਖਸਮ ਆਪ।
ਦੁਹਾ ਸਿਰਿਆ ਕਾ ਖਸਮ ਆਪ, ਅਵਰ ਨ ਦੂਜਾ ਥਾਵ। ਸਤਿਗੁਰ ਤੁਠੈ ਪਾਇਆ, ਨਾਨਕ ਸੱਚਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।